ਡੰਡਉਤ ਬੰਦਨ ਅਨਿਕ ਬਾਰ। ਸਰਬ ਕਲਾ ਸਮਰੱਥ ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਮੂਕ ਉਚਰੈ ਸ਼ਾਸਤਰ ਖਟ ਪਿੰਗ ਗਿਰਨ ਚੜ ਜਾਏ, ਅੰਧ ਲਖੈ ਬਦਰੋ ਸੁਣੈ ਜਿਉ ਕਾਲ ਕਿਰਪਾ ਕਰਾਏ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਇਹੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਅਵਗੁਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਇੱਛਾ ਪੂਰਕ ਸਰਬ ਸੁਖ ਦਾਤਾ, ਘਰ ਗੁਰੂ ਨਾਨਕ ਦਾ। ਇੱਛਾ ਪੂਰਕ ਸਰਬ ਸੁਖ ਦਾਤਾ, ਘਰ ਗੁਰੂ ਨਾਨਕ ਦਾ। ਇੱਛਾ ਪੂਰਕ
ਸਰਬ ਸੁਖ ਦਾਤਾ, ਘਰ ਗੁਰੂ ਨਾਨਕ ਦਾ। ਇੱਛਾ ਪੂਰਕ ਸਰਬ ਸੁਖ ਦਾਤਾ, ਘਰ ਗੁਰੂ ਨਾਨਕ ਦਾ।
ਇੱਛਾ ਪੂਰਕ ਸਰਬ ਸੁਖ ਦਾਤਾ, ਘਰ ਗੁਰੂ ਨਾਨਕ ਦਾ। ਇੱਛਾ ਪੂਰਕ ਸਰਬ ਸੁਖ ਦਾਤਾ, ਘਰ ਗੁਰੂ ਨਾਨਕ ਦਾ।
ਇੱਛਾ ਪੂਰਕ ਸਰਬ ਸੁਖ ਦਾਤਾ, ਘਰ ਗੁਰੂ ਨਾਨਕ ਦਾ। ਇੱਛਾ ਪੂਰਕ ਸਰਬ ਸੁਖ ਦਾਤਾ, ਘਰ ਗੁਰੂ ਨਾਨਕ ਦਾ।
ਇੱਛਾ ਪੂਰਕ
ਸਰਬ ਸੁਖ ਦਾਤਾ
ਘਰ ਗੁਰੂ ਨਾਨਕ ਦਾ।
ਇੱਛਾ ਪੂਰਕ ਸਰਬ ਸੁਖ ਦਾਤਾ ਜੀ ਘਰ ਗੁਰੂ ਨਾਨਕ ਦਾ।
ਪੂਰਕ ਸਰਬ ਸੁਖ ਦਾਤਾ ਘਰ ਗੁਰੂ ਨਾਨਕ ਦਾ। ਪੂਰਕ ਸਰਬ ਸੁਖ ਦਾਤਾ ਘਰ ਗੁਰੂ ਨਾਨਕ ਦਾ।
ਪਿਆਰੇ ਜੀ ਘਰ ਗੁਰੂ ਨਾਨਕ ਦਾ, ਮੇਰੇ ਪਿਆਰੇ ਘਰ ਗੁਰੂ ਨਾਨਕ ਦਾ।
ਮੇਰੇ ਪਿਆਰੇ ਘਰ ਗੁਰੂ ਨਾਨਕ ਦਾ। ਪਿਆਰੇ ਜੀ ਘਰ ਗੁਰੂ ਨਾਨਕ ਦਾ।
ਘਰ ਗੁਰੂ ਨਾਨਕ ਦਾ।
ਮੇਰੇ ਪਿਆਰੇ ਘਰ ਗੁਰੂ ਨਾਨਕ ਦਾ।
ਇੱਛਾ ਪੂਰਕ ਸਰਬ ਸੁਖ ਦਾਤਾ
ਘਰ ਗੁਰੂ ਨਾਨਕ ਦਾ।
ਇੱਛਾ ਪੂਰਕ ਸਰਬ ਸੁਖ ਦਾਤਾ
ਘਰ ਗੁਰੂ ਨਾਨਕ ਦਾ।
ਇੱਛਾ ਪੂਰਕ ਸਰਬ ਸੁਖ ਦਾਤਾ
ਘਰ ਗੁਰੂ ਨਾਨਕ ਦਾ।
ਇੱਛਾ ਪੂਰਕ ਸਰਬ ਸੁਖ ਦਾਤਾ
ਘਰ ਗੁਰੂ ਨਾਨਕ ਦਾ। ਹਾਂਜੀ ਇੱਛਾ ਪੂਰਕ ਸਰਬ
ਸੁਖ ਦਾਤਾ ਹਰ ਜਾ ਕੇ ਵਸ ਹੈ ਕਾਮ ਦੇਨਾ।
ਐਸਾ ਹਰ
ਧਿਆਈਐ ਮੇਰੇ ਜੀਅੜੇ ਤਾਂ ਸਰਬ ਸੁਖ ਪਾਵੈ ਮੇਰੇ ਮਨਾ।
ਚਵਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ ਗੁਰਤਾ ਗੱਦੀ ਉੱਪਰ ਸੁਭਾਈਮਾਨ ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਸਰਕਾਰੇ ਕੁਲ ਆਲਮ ਵਾਲੀਏ ਦੋ ਜਹਾਨ ਵਾਲੀ ਸਾਰੀ ਕਾਇਨਾਤ ਦੇ ਸਾਂਝੇ ਸਤਿਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿੰਨਾਂ ਦੀ ਹਜ਼ੂਰੀ ਵਿੱਚ ਸੁਭਾਈਮਾਨ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਸਾਰੀਆਂ ਵਿਚਾਰਾਂ ਤੋਂ ਪਹਿਲਾਂ ਦੋਵੇਂ ਹੱਥ ਜੋੜ ਕੇ ਸਤਿਗੁਰੂ ਨੂੰ ਸੀਸ ਨਿਵਾ ਕੇ ਸਤਿਗੁਰੂ ਜੀ ਦੀ ਬਖਸ਼ੀ ਹੋਈ ਫਤਿਹ ਬੁਲਾਈਏ। ਪਿਆਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੈ ਵਸ ਹੈ ਕਾਮ ਧੇਨੂ। ਤੁਸੀਂ ਦਾਸ ਤੋਂ ਪਹਿਲਾਂ ਸਤਿਕਾਰਯੋਗ ਗਿਆਨੀ ਨਿਸ਼ਾਨ ਸਿੰਘ ਜੀ ਉਹਨਾਂ ਤੋਂ ਸਰਵਣ ਕਰ ਰਹੇ ਸੀ।
ਕਿ ਗੁਰੂ ਕੋਲ ਪਹੁੰਚੇ ਤਾਂ ਹਾਂ, ਪਰ ਮੰਗਣਾ ਕੀ ਹੈ ਗੁਰੂ ਕੋਲ ਆ ਕੇ? ਸਭ ਦੀ ਵੱਖੋ ਵੱਖਰੀ ਇੱਛਾ ਹੁੰਦੀ ਹੈ, ਇੱਛਾ ਬੜੇ ਪ੍ਰਕਾਰ ਦੀਆਂ ਹੁੰਦੀਆਂ। ਇੱਕ ਇੱਛਾ ਖਤਮ ਹੁੰਦੀ ਹੈ, ਮੁੱਕਦੀ ਹੈ, ਉਸ ਤੋਂ ਬਾਅਦ ਦਸ ਹੋਰ ਤਿਆਰ ਹੋ ਜਾਂਦੀਆਂ। ਸਰਵਣ ਕਰ ਰਹੇ ਸੀ, ਪਰ ਉਹ ਕੈਸੀ ਮੰਜ਼ਿਲ ਹੈ ਜਿੱਥੇ ਸਾਰੀਆਂ ਇੱਛਾ ਖਤਮ ਹੋ ਜਾਣੀਆਂ? ਕਿਉਂਕਿ ਵਿਦਵਾਨਾਂ ਦਾ ਜ਼ਿਕਰ ਹੈ, ਕਹਿੰਦੇ ਆ ਵੀ ਕੋਈ ਇੱਛਾ ਨਾ ਹੋਣੀ ਇਹ ਵੀ ਤਾਂ ਇੱਕ ਇੱਛਾ ਹੀ ਹੈ। ਵੀ ਜਦੋਂ ਸਾਰੀਆਂ ਇੱਛਾ ਮੁੱਕ ਜਾਣੀਆਂ, ਕੋਈ ਬੰਦਾ ਕਹਿੰਦਾ ਵੀ ਮੈਨੂੰ ਪੁੱਤਰ ਦੀ ਦਾਤ ਮਿਲੇ, ਕੋਈ ਕਹਿੰਦਾ ਮੇਰੇ ਘਰ ਵਿੱਚ ਦੁੱਧ ਨਹੀਂ, ਦੁੱਧ ਮਿਲ ਜਾਵੇ, ਕੋਈ ਕਹਿੰਦਾ ਮੈਨੂੰ ਸੋਹਣਾ ਮਕਾਨ ਮਿਲ ਜਾਵੇ, ਕੋਈ ਕਹਿੰਦਾ ਮੇਰੇ ਬੱਚੇ ਪੜ੍ਹ ਲਿਖ ਕੇ ਉੱਚੀ ਨੌਕਰੀ ਉੱਚੇ ਅਹੁਦੇ ਤੇ ਜਾਣ, ਬੜੇ ਪ੍ਰਕਾਰ ਦੀਆਂ ਇੱਛਾ। ਪਰ ਕੋਈ ਐਸਾ ਹੈ ਉਹ ਕਹਿੰਦਾ ਵੀ ਮੇਰੀ ਇਹ ਇੱਛਾ ਵੀ ਮੈਨੂੰ ਕੋਈ ਇੱਛਾ ਹੀ ਨਾ ਹੋਵੇ। ਤੇ ਗੁਰਮੁਖ ਪਿਆਰਿਓ, ਇਹ ਵੀ ਤਾਂ ਇੱਕ ਇੱਛਾ ਹੀ ਹੈ ਵੀ ਮੈਨੂੰ ਕੋਈ ਇੱਛਾ ਨਾ ਹੋਵੇ। ਆਖੋ ਸਤਨਾਮ ਤੇ ਸਤਿਗੁਰੂ ਜੀ ਕਹਿੰਦੇ ਜੇ ਸਾਰੀਆਂ ਇੱਛਾ ਪੂਰੀਆਂ ਕਰਾਉਣੀਆਂ ਤੇ ਫਿਰ ਗੁਰੂ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਆ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਤਿਹਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ।
ਸ਼੍ਰੀ ਵਾਹਿਗੁਰੂ ਜੀ।
ਸਾਰੇ ਸੁੱਖ ਦੁਨੀਆ ਦੇ, ਕਿਉਂਕਿ ਸਤਿਗੁਰੂ ਸਾਡਾ ਐਸਾ ਵੈਦ ਹੈ, ਐਸੀ ਕਿਰਪਾ ਕਰਨ ਵਾਲਾ ਹੈ। ਉਹ ਗੁਰਮੁਖ ਪਿਆਰਿਓ ਲੋਕ ਦੇ ਸੁੱਖ ਤਾਂ ਦਿੰਦਾ ਹੀ ਹੈ, ਉਹ ਤਾਂ ਪਰਲੋਕ ਦੇ ਵੀ ਸੁੱਖ ਦਿੰਦਾ ਹੈ। ਆਖੋ ਸਤਨਾਮ ਲੋਕ ਸੁਖੀਏ ਪਰਲੋਕ ਸੁਹੇਲੇ ਕਰਦਾ ਸਤਿਗੁਰੂ।
ਸ਼੍ਰੀ ਵਾਹਿਗੁਰੂ ਜੀ।
ਹੁਣ ਸਮਾਂ ਥੋੜਾ ਹੈ ਗੁਰਮੁਖ ਪਿਆਰਿਓ, ਕੱਲ ਦੇ ਦੀਵਾਨਾਂ ਵਿੱਚ ਆਪਾਂ ਥੋੜਾ ਜਿਹਾ ਜ਼ਿਕਰ ਸੁਣਿਆ ਸੀ ਬਾਲਾ ਰਾਓ ਤੇ ਰੁਸਤਮ ਰਾਓ ਦਾ। ਇਹ ਜ਼ਿਕਰ ਆਇਆ ਸੀ, ਜਥੇਦਾਰ ਜੀ ਨੇ ਜ਼ਿਕਰ ਕੀਤਾ ਸੀ। ਉਹਨਾਂ ਦੀ ਇੱਛਾ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਪੂਰੀ ਕੀਤੀ ਸੀ। ਗੁਰਮੁਖ ਪਿਆਰਿਓ, ਹੈਦਰਾਬਾਦ ਦੀ ਧਰਤੀ ਹੈ, ਸਤਾਰਾ ਜੇਲ੍ਹ ਵਿੱਚ ਉਹਨਾਂ ਨੂੰ ਕੈਦ ਕੀਤਾ ਸੀ। ਉੱਥੋਂ ਦੇ ਜਿਹੜੇ ਮਰਹੱਟੇ ਸੀ ਉਹਨਾਂ ਨੇ ਇਹਨਾਂ ਤੇ ਜ਼ੁਲਮ ਕੀਤਾ ਸੀ, ਬਾਲਾ ਰਾਓ ਤੇ ਰੁਸਤਮ ਰਾਓ। ਤੇ ਗੁਰਮੁਖ ਪਿਆਰਿਓ, ਕੋਈ ਇਹਨਾਂ ਦਾ ਐਸਾ ਕਰਮ ਸੀ, ਇਹਨਾਂ ਨੂੰ ਬੇੜੀਆਂ ਲਾ ਕੇ ਜੇਲ੍ਹ ਵਿੱਚ ਕੈਦ ਕੀਤਾ ਹੋਇਆ ਸੀ। ਤੇ ਗੁਰਮੁਖ ਪਿਆਰਿਓ, ਜਦੋਂ ਕੋਈ ਮਾੜੇ ਕਰਮ ਹੋਣ ਤੇ ਕੋਈ ਐਸਾ ਚੰਗਾ ਬੀਜਿਆ ਕਰਮ ਵੀ ਪੈਦਾ ਹੋ ਜਾਂਦਾ ਹੈ, ਉਹ ਮੌਕਾ ਜ਼ਰੂਰ ਦਿੰਦਾ ਹੈ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਆ ਜ਼ਿੰਦਗੀ ਹੈ ਨਾ ਸਾਡੀ, ਚੌਵੀ ਘੰਟੇ ਬੀਤਦੇ ਆ, ਅਸੀਂ ਥੋੜਾ ਸਮਾਂ ਲਾਉਣਾ ਇੱਥੇ ਸਾਧ ਸੰਗਤ ਵਿੱਚ, ਆ ਦੋ ਚਾਰ ਮਿੰਟ। ਤੇ ਗੁਰਮੁਖ ਪਿਆਰਿਓ, ਇਹ ਅਸੀਂ ਬਹੁਤ ਹੀ ਚੰਗਾ ਕਰਮ ਬੀਜ ਰਹੇ ਹਾਂ। ਆਖੋ ਸਤਨਾਮ ਇਹਨੇ ਕਿਸੇ ਟਾਈਮ ਉਗਣਾ ਹੈ, ਤੇ ਜਦੋਂ ਇਹਨੇ ਉਗਣਾ ਹੈ ਉਦੋਂ ਸਾਨੂੰ ਫਲ ਬਹੁਤ ਸੋਹਣਾ ਮਿਲਣਾ ਹੈ।
ਸ਼੍ਰੀ ਵਾਹਿਗੁਰੂ ਜੀ।
ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਮਿਟਿਓ ਅੰਧੇਰ, ਜ਼ਿੰਦਗੀ ਵਿੱਚੋਂ ਹਨੇਰਾ ਖਤਮ ਹੋ ਜਾਣਾ ਹੈ। ਜਦੋਂ ਗੁਰੂ ਦੀ ਕਿਰਪਾ ਹੋਈ, ਇਹਨਾਂ ਨੂੰ ਬੇੜੀਆਂ ਲੱਗੀਆਂ ਸੀ, ਜੇਲ੍ਹ ਵਿੱਚ ਕੈਦ ਸੀ ਬਾਲਾ ਰਾਓ ਤੇ ਰੁਸਤਮ ਰਾਓ। ਪਰ ਇਹਨਾਂ ਦਾ ਇੱਕ ਚੰਗਾ ਕਰਮ ਇਹ ਸੀ, ਜਿਹੜਾ ਇਸ ਜੇਲ੍ਹ ਦਾ ਪਹਿਰੇਦਾਰ ਸੀ, ਰਾਖੀ ਕਰਨ ਵਾਲਾ, ਗੁਰਮੁਖ ਪਿਆਰਿਓ ਗੁਰੂ ਦਾ ਸਿੱਖ ਸੀ। ਆਖੋ ਸਤਨਾਮ ਗੁਰੂ ਨਾਲ ਜੁੜਿਆ ਹੋਇਆ ਸੀ।
ਵਾਹਿਗੁਰੂ।
ਆ ਦੇਖੋ, ਸੁੱਤੀ ਹੋਈ ਕਿਸਮਤ ਜਦੋਂ ਜਾਗਦੀ ਹੈ ਤੇ ਸਾਧੂਆਂ ਦਾ ਮੇਲਾ ਹੁੰਦਾ, ਜੁੜੇ ਹੋਇਆਂ ਦਾ ਮੇਲਾ ਹੁੰਦਾ। ਉਹ ਪੜ੍ਹੀਏ ਪਿਆਰ। ਜਦੋਂ ਸੁੱਤੀ ਹੋਈ ਕਿਸਮਤ ਜਾਗਦੀ, ਮੇਲਾ ਹੁੰਦਾ ਸਾਧੂਆਂ ਦਾ। ਜਦੋਂ ਸੁੱਤੀ ਹੋਈ ਕਿਸਮਤ ਜਾਗਦੀ, ਮੇਲਾ ਹੁੰਦਾ ਸਾਧੂਆਂ ਦਾ।
ਸੁੱਤੀ ਹੋਈ ਕਿਸਮਤ ਜਾਗਦੀ,
ਮੇਲਾ ਹੁੰਦਾ
ਸਾਧੂਆਂ ਦਾ। ਜਦੋਂ ਸੁੱਤੀ ਹੋਈ ਕਿਸਮਤ ਜਾਗਦੀ, ਹੁੰਦਾ ਸਾਧੂਆਂ ਦਾ।
ਉਹ ਮੇਲਾ
ਸੁੱਤੀ ਹੋਈ ਕਿਸਮਤ ਜਾਗਦੀ, ਮੇਲਾ ਹੁੰਦਾ ਸਾਧੂਆਂ ਦਾ। ਸੁੱਤੀ ਹੋਈ ਕਿਸਮਤ
ਜਾਗਦੀ,
ਮੇਲਾ ਹੁੰਦਾ ਸਾਧੂਆਂ ਦਾ।
ਮੇਲਾ ਹੁੰਦਾ ਜੀ ਪਿਆਰਿਆਂ ਦਾ, ਮੇਲਾ ਹੁੰਦਾ ਜੀ ਸਾਧੂਆਂ ਦਾ।
ਮੇਲਾ ਹੁੰਦਾ ਜੀ ਸਾਧੂਆਂ ਦਾ, ਮੇਲਾ ਹੁੰਦਾ ਜੀ ਪਿਆਰਿਆਂ ਦਾ।
ਮੇਲਾ ਹੁੰਦਾ ਜੀ ਸਾਧੂਆਂ ਦਾ, ਮੇਲਾ ਹੁੰਦਾ ਜੀ ਸਾਧੂਆਂ ਦਾ।
ਜਦੋਂ ਸੁੱਤੀ ਹੋਈ ਕਿਸਮਤ ਜਾਗਦੀ,
ਹਾਂ ਮੇਲਾ ਹੁੰਦਾ ਸਾਧੂਆਂ ਦਾ।
ਸੁੱਤੀ ਹੋਈ ਕਿਸਮਤ ਜਾਗਦੀ,
ਓ ਮੇਲਾ ਹੁੰਦਾ ਸਾਧੂਆਂ ਦਾ। ਜਦੋਂ ਸੁੱਤੀ ਹੋਈ ਕਿਸਮਤ ਜਾਗਦੀ,
ਮੇਲਾ ਹੁੰਦਾ ਸਾਧੂਆਂ ਦਾ।
ਜਦੋਂ ਸੁੱਤੀ ਹੋਈ ਕਿਸਮਤ ਜਾਗਦੀ, ਬਈ ਮੇਲਾ ਹੁੰਦਾ
ਸਾਧੂਆਂ ਦਾ। ਗੁਰਮੁਖ ਪਿਆਰੇ, ਉਦੋਂ ਸਾਧੂਆਂ ਦਾ ਮੇਲਾ ਹੁੰਦਾ ਹੈ।
ਇਹ ਬਾਲਾ ਰਾਓ ਤੇ ਰੁਸਤਮ ਰਾਓ ਨੇ ਬੜੇ ਯਤਨ ਕੀਤੇ ਜੇਲ੍ਹ ਵਿੱਚੋਂ ਛੁੱਟਣ ਦੇ, ਬੜੇ ਪੀਰ ਫਕੀਰ ਮਨਾਏ, ਬੜੇ ਦੇਵੀ ਦੇਵਤੇ ਪੂਜੇ, ਪਰ ਇਹਨਾਂ ਦੀਆਂ ਬੇੜੀਆਂ ਨਹੀਂ ਲੱਥੀਆਂ। ਅੱਜ ਜਿਹੜਾ ਪਹਿਰੇਦਾਰ ਹੈ ਉਹਦੇ ਜਦੋਂ ਦਰਸ਼ਨ ਕੀਤੇ, ਉਹ ਹਰ ਵੇਲੇ ਮੁਖ ਵਿੱਚ ਕੁਝ ਪੜ੍ਹਦਾ ਰਹਿੰਦਾ, ਉਹ ਪਿਆਰੇ ਦੀ ਯਾਦ ਵਿੱਚ ਹਮੇਸ਼ਾ ਰੰਗਿਆ ਰਹਿੰਦਾ, ਉਹਦੀ ਯਾਦ ਵਿੱਚ ਹਮੇਸ਼ਾ ਆਪਣੇ ਮੂੰਹ ਵਿੱਚ ਕੁਝ ਗੁਣਗੁਣਾਉਂਦਾ ਰਹਿੰਦਾ ਹੈ। ਤੇ ਇਹ ਬਾਲਾ ਰਾਓ ਤੇ ਰੁਸਤਮ ਰਾਓ ਨੂੰ ਦੇਖਦੇ ਆ ਵੀ ਇਹ ਕਰਦਾ ਕੀ ਹੈ, ਹਰ ਵੇਲੇ ਹੀ ਕੁਝ ਨਾ ਕੁਝ ਮੁਖ ਵਿੱਚ ਪੜ੍ਹਦਾ ਰਹਿੰਦਾ। ਅੱਜ ਪੁੱਛ ਲਿਆ ਵੀ ਕੌਣ ਹੈ ਤੂੰ ਤੇ ਮੁਖ ਵਿੱਚ ਕੀ ਪੜ੍ਹਦਾ ਰਹਿੰਦਾ? ਗੁਰਮੁਖ ਪਿਆਰੇ, ਫਿਰ ਉਸ ਸਮੇਂ ਉਸ ਗੁਰਸਿੱਖ ਨੇ ਦੱਸਿਆ ਕਿ ਮੇਰੀ ਇਸ ਜੇਲ੍ਹ ਵਿੱਚ ਡਿਊਟੀ ਹੈ, ਨਾਲ ਮੈਂ ਆਪਣੀ ਡਿਊਟੀ ਕਰਦਾ ਤੇ ਨਾਲ ਨਾਲ ਮੈਂ ਪਰਮਾਤਮਾ ਪਰਮੇਸ਼ਰ ਨਾਲ ਜੁੜਦਾ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਹਾਂ ਤੇ ਸਤਿਗੁਰੂ ਦੀ ਹਮੇਸ਼ਾ ਮੈਂ ਬਾਣੀ ਪੜ੍ਹਦਾ। ਆਖੋ ਸਤਨਾਮ ਜਿਵੇਂ ਸਤਿਗੁਰੂ ਦਾ ਸਾਨੂੰ ਉਪਦੇਸ਼ ਹੈ, ਹਾਥ ਪਾਉ ਕਰ ਕੰਮ ਸਭ ਚੀਤ ਨਿਰੰਜਨ ਨਾਲ, ਆਪਣੇ ਚਿੱਤ ਨੂੰ ਮੈਂ ਪਰਮਾਤਮਾ ਨਾਲ ਜੋੜ ਕੇ ਰੱਖਦਾ।
ਸ੍ਰੀ ਵਾਹਿਗੁਰੂ।
ਕੌਣ ਹੈ ਉਹ? ਉਹ ਅਨੰਦਪੁਰ ਦਾ ਵਾਸੀ ਦਸ਼ਮੇਸ਼ ਪਿਤਾ ਕਲਗੀਆਂ ਵਾਲਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ। ਕਿ ਤੁਹਾਡਾ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡੇ ਬੰਧਨ ਕੱਟ ਸਕਦਾ? ਇਹ ਦੋਨੇ ਭਰਾ ਬਾਲਾ ਰਾਓ ਤੇ ਰੁਸਤਮ ਰਾਓ ਪੁੱਛਦੇ ਉਸ ਗੁਰਸਿੱਖ ਨੂੰ। ਉਹ ਗੁਰਸਿੱਖ ਬੜੇ ਪਿਆਰ ਵਾਲੀ ਰੂਹ ਹੈ, ਭਿੱਜੀ ਹੋਈ ਰੂਹ ਹੈ। ਗੁਰਮੁਖ ਪਿਆਰਿਓ ਕਹਿੰਦਾ, ਗੁਰੂ ਕੈਸੀਆਂ ਗੱਲਾਂ ਤੁਸੀਂ ਕਰਦੇ ਹੋ? ਉਹ ਗੁਰੂ ਤਾਂ ਆ ਬੰਧਨਾਂ ਦੀ ਸਾਹਮਣੇ ਦਿਸਦਿਆਂ ਦੀ ਕਿਹੜੀ ਗੱਲ ਕਰਦੇ ਹੋ? ਗੁਰੂ ਤਾਂ ਸਾਡਾ ਜਮਾਂ ਵਾਲਾ ਬੰਧਨ ਵੀ ਕੱਟ ਦਿੰਦਾ ਹੈ। ਆਖੋ ਸਤਨਾਮ ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ।
ਸ੍ਰੀ ਵਾਹਿਗੁਰੂ।
ਉਹ ਕਿਹੜੀ ਚੀਜ਼ ਹੈ ਜਿਹੜੀ ਮੇਰੇ ਗੁਰੂ ਦੇ ਘਰ ਤੋਂ ਮਿਲਦੀ ਨਹੀਂ? ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ ਜਿਸ ਦੇਹ ਸੋ ਪਾਵੈ। ਗੁਰਮੁਖ ਪਿਆਰਿਓ, ਐਸੇ ਜਦੋਂ ਬਚਨ ਕੀਤੇ ਉਸ ਗੁਰਸਿੱਖ ਨੇ ਸ਼ਰਧਾ ਬਣਾ ਦਿੱਤੀ। ਜੋੜਨ ਹਾਰੋ ਸੰਤ ਨਾਨਕ ਪਾਦਰ ਪਾਦਰੋ, ਜੁੜਿਆ ਹੋਇਆ ਜਿਹੜਾ ਉਸ ਰਸਤੇ ਤੇ ਤੁਰਿਆ ਹੋਇਆ ਹੈ, ਗੁਰਮੁਖ ਪਿਆਰਿਓ ਨੇ ਸਾਨੂੰ ਵੀ ਉਸ ਰਸਤੇ ਤੇ ਲੈ ਜਾਣਾ ਹੈ। ਜੇ ਕਿਤੇ ਅਮਲੀ ਦਾ ਸੰਗ ਮਿਲ ਗਿਆ ਉਹਨੇ ਨਸ਼ਾ ਕਰਨ ਲਾ ਦੇਣਾ, ਚੋਰ ਦਾ ਸੰਗ ਮਿਲ ਗਿਆ ਉਹਨੇ ਚੋਰੀ ਕਰਨ ਲਾ ਦੇਣਾ, ਜੁਆਰੀ ਦਾ ਸੰਗ ਮਿਲ ਗਿਆ ਉਹਨੇ ਜੂਰਾ ਜੂਆ ਖੇਡਣ ਲਾ ਦੇਣਾ। ਪਰ ਗੁਰਮੁਖ ਪਿਆਰਿਓ ਸਤ ਸੰਗ ਮਿਲ ਗਿਆ, ਸਾਧੂਆਂ ਦਾ ਸੰਗ ਮਿਲ ਗਿਆ, ਉਹਨੇ ਪਰਮਾਤਮਾ ਨਾਲ ਜੋੜ ਦੇਣਾ। ਆਖੋ ਸਤਨਾਮ ਅੱਜ ਗੁਰਸਿੱਖ ਨੇ ਰੰਗ ਲਾ ਦਿੱਤਾ, ਸ਼ਰਧਾ ਬਣਾ ਦਿੱਤੀ ਵੀ ਤੁਸੀਂ ਵੀ ਗੁਰੂ ਦੇ ਚਰਨਾਂ ਦਾ ਓਟ ਆਸਰਾ ਲਓ, ਤੁਹਾਡੇ ਤੇ ਗੁਰੂ ਜੀ ਕਿਰਪਾ ਜ਼ਰੂਰ ਕਰਨਗੇ।
ਸ੍ਰੀ ਵਾਹਿਗੁਰੂ।
ਅੱਜ ਹੁਣ ਇਹਨਾਂ ਨੂੰ ਅਰਦਾਸ ਬੇਨਤੀ ਨਹੀਂ ਕਰਨੀ ਆਉਂਦੀ। ਕਹਿਣ ਲੱਗੇ, ਗੁਰਸਿੱਖਾ, ਸਾਨੂੰ ਤਾਂ ਅਰਦਾਸ ਕਰਨੀ ਨਹੀਂ ਆਉਂਦੀ, ਪਰ ਸਾਡੀ ਤੁਹਾਡੇ ਅੱਗੇ ਬੇਨਤੀ ਹੈ, ਕਿਰਪਾ ਕਰ ਤੂੰ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਸਾਡੀ ਬੇਨਤੀ ਕਰਦੇ। ਆਖੋ ਸਤਨਾਮ ਆਪ ਬੇਨਤੀ ਕਰਨੀ ਨਹੀਂ ਆਉਂਦੀ, ਉਸ ਗੁਰਸਿੱਖ ਤੋਂ ਕਰਾਉਂਦੇ ਆ।
ਸ੍ਰੀ ਵਾਹਿਗੁਰੂ ਜੀ।
ਤੇ ਸਤਿਗੁਰੂ ਜੀ ਕਹਿੰਦੇ, ਜੁੜੇ ਹੋਏ ਦੀ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਅਰਦਾਸ ਜੁੜੇ ਹੋਏ ਦੀ ਕਦੇ ਬਿਰਥੀ ਨਹੀਂ ਜਾਂਦੀ। ਸਤਿਗੁਰੂ ਜੀ ਉਹ ਕਹਿੰਦੇ ਹਨ, ਬਿਰਥੀ ਨਾ ਜਾਂਦੀ ਜੀ ਕੀਤੀ ਅਰਦਾਸ ਜਨਾਂ ਦੀ, ਬਿਰਥੀ ਨਾ ਜਾਂਦੀ ਜੀ ਕੀਤੀ ਅਰਦਾਸ ਜਨਾਂ ਦੀ,
ਬਿਰਥੀ ਨਾ ਜਾਂਦੀ ਜੀ ਕੀਤੀ ਅਰਦਾਸ ਜਨਾਂ ਦੀ,
ਬਿਰਥੀ ਨਾ ਜਾਂਦੀ ਜੀ ਕੀਤੀ ਅਰਦਾਸ ਜਨਾਂ ਦੀ,
ਬਿਰਥੀ ਨਾ ਜਾਂਦੀ ਜੀ ਕੀਤੀ ਅਰਦਾਸ ਜਨਾਂ ਦੀ, ਬਿਰਥੀ ਨਾ ਜਾਂਦੀ ਜੀ ਕੀਤੀ ਅਰਦਾਸ ਜਨਾਂ ਦੀ,
ਕੀਤੀ ਅਰਦਾਸ ਜਨਾਂ ਦੀ, ਕੀਤੀ ਅਰਦਾਸ ਜਨਾਂ ਦੀ, ਕੀਤੀ ਅਰਦਾਸ ਜਨਾਂ ਦੀ, ਕੀਤੀ ਅਰਦਾਸ ਜਨਾਂ ਦੀ,
ਕੀਤੀ ਅਰਦਾਸ ਜਨਾਂ ਦੀ, ਕੀਤੀ ਅਰਦਾਸ ਜਨਾਂ ਦੀ, ਕੀਤੀ ਅਰਦਾਸ ਜਨਾਂ ਦੀ,
ਕੀਤੀ ਅਰਦਾਸ ਜਨਾਂ ਦੀ,
ਅਰਦਾਸ ਜਨਾਂ ਦੀ, ਕੀਤੀ ਅਰਦਾਸ ਜਨਾਂ ਦੀ, ਕੀਤੀ ਅਰਦਾਸ ਜਨਾਂ ਦੀ, ਕੀਤੀ ਅਰਦਾਸ ਜਨਾਂ ਦੀ।
ਹਾਂਜੀ, ਬਿਰਥੀ ਨਾ ਜਾਂਦੀ ਜੀ ਕੀਤੀ ਅਰਦਾਸ ਜਨਾਂ ਦੀ, ਬਿਰਥੀ ਨਾ ਜਾਂਦੀ ਜੀ ਕੀਤੀ ਅਰਦਾਸ ਜਨਾਂ ਦੀ,
ਬਿਰਥੀ ਨਾ ਜਾਂਦੀ ਜੀ ਕੀਤੀ ਅਰਦਾਸ ਜਨਾਂ ਦੀ, ਬਿਰਥੀ ਨਾ ਜਾਂਦੀ ਜੀ ਕੀਤੀ ਅਰਦਾਸ ਜਨਾਂ ਦੀ, ਜੀ ਕੀਤੀ ਅਰਦਾਸ ਜਨਾਂ ਦੀ, ਬਿਰਥੀ ਨਾ ਜਾਂਦੀ ਜੀ ਕੀਤੀ
ਅਰਦਾਸ ਜਨਾਂ ਦੀ,
ਬਿਰਥੀ ਕਦੇ ਨਾ ਹੋਵਈ ਜਨ
ਕੀ ਅਰਦਾਸ,
ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਗੁਰਮੁਖ ਪਿਆਰਿਓ, ਜੁੜ ਕੇ ਗੁਰਸਿੱਖ ਨੇ ਅਰਦਾਸ ਕੀਤੀ। ਉਹਨਾਂ ਨੂੰ ਵੀ ਦੱਸਿਆ ਕਿ ਤੁਸੀਂ ਇਸ ਤਰ੍ਹਾਂ ਅਰਦਾਸ ਬੇਨਤੀ ਰੋਜ਼ਾਨਾ ਅੰਮ੍ਰਿਤ ਵੇਲੇ ਉੱਠ ਕੇ ਕਰਿਆ ਕਰੋ। ਅੱਜ ਰੋਜ਼ਾਨਾ ਅੰਮ੍ਰਿਤ ਵੇਲੇ ਉੱਠ ਕੇ ਕਰਦੇ, ਅੱਜ ਤਾਰ ਜੁੜ ਗਈ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ। ਇੱਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਅੰਮ੍ਰਿਤ ਵੇਲਾ ਹੈ। ਗੁਰਮੁਖ ਪਿਆਰਿਓ, ਜਦੋਂ ਪਿਆਰ ਦੀਆਂ ਤਾਰਾਂ ਜੁੜੀਆਂ ਤੇ ਉਸ ਸਮੇਂ ਇਤਿਹਾਸ ਕਹਿੰਦਾ ਹੈ, ਹੈਦਰਾਬਾਦ ਦੀ ਧਰਤੀ ਤੇ ਤਾਰਾ ਕਿਲਾ ਦੇ ਵਿੱਚ, ਸਤਾਰਾ ਕਿਲਾ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਉਸ ਸਮੇਂ ਅੰਮ੍ਰਿਤ ਵੇਲੇ ਆਪਣੇ ਨੀਲੇ ਤੇ ਸਵਾਰ ਹੋ ਕੇ ਬਾਲਾ ਰਾਓ ਤੇ ਰੁਸਤਮ ਰਾਓ ਨੂੰ ਗੁਰਮੁਖ ਪਿਆਰਿਓ ਦਰਸ਼ਨ ਦਿੱਤੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਿਸ ਕਿਲੇ ਵਿੱਚ ਬੰਦਾ ਤਾਂ ਕੀ ਗੁਰਮੁਖ ਪਿਆਰਿਓ ਕੋਈ ਪੰਛੀ ਵੀ ਨਹੀਂ ਪਹੁੰਚ ਸਕਦਾ ਸੀ, ਕੋਈ ਜਾਨਵਰ ਵੀ ਨਹੀਂ ਜਾਂਦਾ ਸੀ, ਕੋਈ ਰਸਤਾ ਹੀ ਨਹੀਂ ਸੀ ਜਾਣ ਨੂੰ। ਉਸ ਸਮੇਂ ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਨੀਲੇ ਤੇ ਸਵਾਰ ਹੋ ਕੇ ਉਹਨਾਂ ਦੋਨਾਂ ਭਰਾਵਾਂ ਨੂੰ ਜਦੋਂ ਦਰਸ਼ਨ ਦਿੱਤੇ, ਦੇਖਿਆ ਉਹਨਾਂ ਨੇ ਵੀ ਸਤਿਗੁਰੂ ਆ ਗਏ, ਅੱਜ ਸਾਡੀ ਅਰਦਾਸ ਬੇਨਤੀ ਪ੍ਰਵਾਨ ਹੋ ਗਈ। ਫਿਰ ਉਸ ਸਮੇਂ ਸਤਿਗੁਰੂ ਨੇ ਕਿਹਾ, ਮੈਂ ਤੁਹਾਨੂੰ ਹੀ ਲੈਣ ਆਇਆ, ਤੁਹਾਡੇ ਬੰਧਨ ਕੱਟਣ ਆਇਆ। ਕਹਿਣ ਲੱਗੇ, ਸਤਿਗੁਰੂ ਜੀ ਸਾਡੇ ਤਾਂ ਬੇੜੀਆਂ ਲੱਗੀਆਂ, ਹੱਥਾਂ ਵਿੱਚ ਹੱਥ ਕੜੀਆਂ ਲੱਗੀਆਂ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਪਿਆਰ ਨਾਲ ਸ਼ਰਧਾ ਭਾਵਨਾ ਨਾਲ ਸਤਿਨਾਮ ਵਾਹਿਗੁਰੂ ਦਾ ਮੁਖ ਚੋਂ ਉਚਾਰਨ ਕਰੋ, ਤੁਹਾਡੀਆਂ ਬੇੜੀਆਂ ਉਤਰ ਜਾਣਗੀਆਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਸ ਸਮੇਂ ਫਿਰ ਉਹਨਾਂ ਨੇ ਬਾਲਾ ਰਾਓ ਤੇ ਰੁਸਤਮ ਰਾਓ ਨੇ ਪਿਆਰ ਨਾਲ ਸ਼ਰਧਾ ਭਾਵਨਾ ਨਾਲ ਜਦੋਂ ਮੁਖ ਚੋਂ ਸਤਨਾਮ ਵਾਹਿਗੁਰੂ ਦਾ ਜਾਪ ਕੀਤਾ, ਉਚਾਰਨ ਕੀਤਾ, ਤੇ ਗੁਰਮੁਖ ਪਿਆਰਿਓ ਬੇੜੀਆਂ ਸੀ ਜਿਹੜੀਆਂ ਲੱਗੀਆਂ, ਹੱਥਾਂ ਵਿੱਚ ਹੱਥ ਕੜੀਆਂ ਲੱਗੀਆਂ, ਉਹ ਟੁੱਟ ਗਈਆਂ, ਲੱਥ ਗਈਆਂ। ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਦੋਵਾਂ ਭਰਾਵਾਂ ਨੂੰ ਘੋੜੇ ਦੀਆਂ ਰਕਾਬਾਂ ਫੜਾ ਕੇ, ਆਪਣੇ ਚਰਨ ਫੜਾ ਕੇ ਉਸ ਸਤਾਰਾ ਜੇਲ੍ਹ ਵਿੱਚੋਂ ਰਿਹਾ ਕੀਤਾ। ਆਖੋ ਸਤਨਾਮ।
ਸ੍ਰੀ
ਸ੍ਰੀ ਵਾਹਿਗੁਰੂ।
ਤੇ ਗੁਰਮੁਖ ਪਿਆਰਿਓ, ਅੱਜ ਬਾਲਾ ਰਾਓ ਤੇ ਰੁਸਤਮ ਰਾਓ ਦੇ ਅੱਖਾਂ ਵਿੱਚ ਪਿਆਰ ਦੇ ਅਥਰੂ ਹੈ।
ਵਾਹਿਗੁਰੂ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਆਂ ਵਾਲੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਆਂ ਵਾਲੇ ਮੁਖ ਚੋਂ ਉਚਾਰਨ ਕਰਦੇ ਐ। ਉਸ ਸਮੇਂ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਲਾ ਰਾਓ ਤੇ ਰੁਸਤਮ ਰਾਓ ਦੇ ਇਹ ਸੰਸਾਰਿਕ ਬੰਧਨ ਵੀ ਕੱਟੇ, ਗੁਰਮੁਖ ਪਿਆਰਿਓ ਜਮਾਂ ਦੀਆਂ ਮਾਰਾਂ ਵਾਲੇ ਬੰਧਨ ਵੀ ਕੱਟੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਵਾਹਿਗੁਰੂ।
ਅੱਜ ਵੀ ਜਿਹੜਾ ਗੁਰੂ ਦੇ ਚਰਨਾਂ ਦਾ ਓਟ ਆਸਰਾ ਲੈਂਦਾ, ਸਤਿਗੁਰੂ ਜੀ ਅੱਜ ਵੀ ਉਹਨਾਂ ਦੇ ਬੰਧਨ ਕੱਟਦੇ। ਆਪਾਂ ਵਿਚਾਰ ਸ਼ੁਰੂ ਕੀਤੀ ਸੀ, ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾਂ ਕੈ ਵਸ ਹੈ ਕਾਮ ਧੇਨੂ।
ਕਾਮ ਤੇਨਾ
ਘਰ ਗੁਰੂ ਨਾਨਕ ਦਾ ਐਸਾ ਹੈ ਜਿੱਥੇ ਸਾਰੀਆਂ ਮਨ ਦੀਆਂ ਭਾਵਨਾਵਾਂ, ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ। ਆਓ ਅੱਜ ਸਾਡੀਆਂ ਵੀ ਬਹੁਤ ਪ੍ਰਕਾਰ ਦੀਆਂ ਇੱਛਾਵਾਂ ਹੁੰਦੀਆਂ, ਭਾਵਨਾਵਾਂ ਹੁੰਦੀਆਂ, ਪਰ ਸਭ ਤੋਂ ਵੱਡੀ ਭਾਵਨਾ ਇਹ ਹੈ, ਮੰਗਣਾ ਮੰਗਨ ਨੀਕਾ ਹਰ ਜਸ ਗੁਰ ਤੇ ਮੰਗਣਾ।
ਮੰਗ
ਗੁਰੂ ਨੂੰ ਹੀ ਮੰਗ ਲਈਏ, ਗੁਰੂ ਦਾ ਹਰ ਜਸ ਮੰਗ ਲਈਏ, ਸਭ ਤੋਂ ਵੱਡੀ ਦਾਤ ਮੰਗੀ ਹੈ। ਸਮਾਂ ਸਮਾਪਤ ਹੈ। ਦਾਸ ਕੋਲੋਂ ਬੋਲਦਿਆਂ ਤੋਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਹੋਈਆਂ ਹੋਣਗੀਆਂ, ਆਪ ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਗੁਰਮੁਖ ਪਿਆਰਿਓ, ਆਪ ਸਾਰੀਆਂ ਸੰਗਤਾਂ ਦੇ ਵੱਡੇ ਭਾਗ ਜਿਨ੍ਹਾਂ ਨੇ ਆ ਕੇ ਹਾਜ਼ਰੀਆਂ ਭਰੀਆਂ, ਭਰ ਰਹੇ ਹੋ। ਕੱਲ ਦਾ ਇੱਕ ਦਿਨ ਬਾਕੀ, ਅੱਜ ਦਾ ਤਾਂ ਲੰਘ ਗਿਆ।
ਕੱਲ੍ਹ ਨੂੰ ਆਪ ਵੀ ਆਈਏ, ਹੋਰਨਾਂ ਨੂੰ ਵੀ ਲੈ ਕੇ ਆਈਏ, ਕਿਉਂਕਿ ਇਹ ਵੀ ਇੱਕ ਪੁੰਨ ਦਾ ਕੰਮ ਹੁੰਦਾ ਜੇ ਕਿਸੇ ਨੂੰ ਪ੍ਰੇਰ ਕੇ ਲਿਆਉਂਦੇ ਹਾਂ ਅਸੀਂ ਸਾਧ ਸੰਗਤ ਸੁਣਾਉਣ ਵਾਸਤੇ। ਇਹ ਵੀ ਬੜਾ ਵੱਡਾ ਲਾਹੇ ਦਾ ਕੰਮ ਹੈ, ਫਾਇਦੇ ਦਾ ਕੰਮ ਹੈ। ਗੁਰਮੁਖ ਪਿਆਰਿਓ, ਜਿਵੇਂ ਹੋਰ ਕੰਮਾਂ ਵਾਸਤੇ ਅਸੀਂ ਪ੍ਰੇਰ ਕੇ ਲੈ ਜਾਂਦੇ ਹਾਂ, ਉਸੇ ਤਰ੍ਹਾਂ ਇਹ ਸਾਧ ਸੰਗਤ ਵਿੱਚ ਵੀ ਪ੍ਰੇਰ ਕੇ ਲਿਆਇਆ ਕਰੀਏ ਤਾਂ ਕਿ ਸਾਨੂੰ ਵੀ ਲਾਹਾ ਤੇ ਉਸ ਅਗਲੇ ਜੀਵ ਨੂੰ ਵੀ ਲਾਹਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ। ਜਥੇਦਾਰ ਵੀਰ ਜੀ ਬਾਬਾ ਜੀ ਬਾਬਾ ਸੁਖਜੀਤ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜੋ ਕੱਲ੍ਹ ਵੀ ਬੇਨਤੀ ਕੀਤੀ ਸਾਨੂੰ ਨਿਮਾਣਿਆਂ ਨੂੰ ਮਾਣ ਬਖਸ਼ਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗਲਤੀਆਂ ਭੁੱਲਾਂ ਦੀ ਖਿਮਾ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਗਿਆਨੀ ਸਰਬਜੀਤ ਸਿੰਘ ਜੀ ਚੌਵੀ ਐਫ ਵਾਲੇ, ਜਿਨ੍ਹਾਂ ਨੇ ਸੱਚੇ ਪਾਤਸ਼ਾਹ ਕਲਗੀਆਂ ਵਾਲੇ ਸਤਿਗੁਰੂ ਦੇ ਜੀਵਨ ਦੇ ਵਿੱਚ ਮਹਾਨ ਇਤਿਹਾਸ ਸੰਗਤਾਂ ਨੂੰ ਸਰਵਣ ਕਰਵਾ ਕੇ ਨਿਹਾਲ ਕੀਤਾ। ਗੁਰੂ ਅੱਜ ਵੀ ਬੰਧਨ ਕੱਟਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੈ ਉਡੀਣਾ। ਗਏ ਬਹੌੜ ਬੰਦੀ ਛੋੜ ਨਿਰੰਕਾਰ ਦੁਖਧਾਰੀ, ਕਰਮ ਨ ਜਾਣਾ ਧਰਮ ਨ ਜਾਣਾ, ਲੋਭੀ ਮਾਇਆ ਧਾਰੀ। ਨਾਮ ਪਰਿਓ ਭਗਤ ਗੋਬਿੰਦ ਕੈ, ਰਾਖੋ ਪੈਜ ਤੁਮਾਰੀ। ਗੁਰੂ ਸਾਹਿਬ ਅੱਜ ਵੀ ਸਰਬੱਗ ਤੇ ਸਮਰੱਥ ਹੈ, ਲੋੜ ਹੈ ਅੱਜ ਸਿੱਖ ਨੂੰ ਗੁਰੂ ਸਾਹਿਬ ਦੇ ਚਰਨਾਂ 'ਚ ਤੇ ਸ਼ਰਨ ਦੇ ਵਿੱਚ ਆਉਣ ਦੀ। ਸੋ।